Safar-e-Shahadat.
ਜੇ ਇਹਨਾਂ ਨੂੰ ਛੱਡ ਦਿੱਤਾ ਤਾਂ ਇਹ ਸਾਡੇ ਲਈ ਬਹੁਤ ਘਾਤਕ ਹੋਣਗੇ ਤੇ ਆਪਣੇ ਬਾਪ ਗੋਬਿੰਦ ਦੇ ਵਾਂਗ ਹੀ ਸਾਡੇ ਨੱਕ ਵਿੱਚ ਦਮ ਕਰ ਦੇਣਗੇ। ਕਾਜ਼ੀ ਵੱਲੋਂ ਤਿਆਰ ਕੀਤੇ ਗਏ ਇਸ ਫਤਵੇ ਵਿੱਚ ਲਿਖਿਆ ਸੀ ਕਿ ਇਹਨਾਂ ਨੂੰ ਜਿੰਦਾ ਦੀਵਾਰ ਦੇ ਵਿੱਚ ਚਿਣ ਦਿੱਤਾ ਜਾਵੇ। ਇਹ ਗੁਰੂ ਦੇ ਪੁੱਤਰ ਨੇ, ਗੁਰੂ ਕਰਾਮਾਤ ਦਿਖਾ ਰਿਹਾ ਹੈ, ਜਿਸ ਕਰਕੇ ਇਹ ਦੀਵਾਰ ਚਿਣੀ ਨਹੀਂ ਜਾਣੀ। ਤੇ ਬੱਚੇ ਤਾਂ ਸਕੂਲ ਜਾਣ ਲੱਗੇ ਵੀ ਤੰਗ ਕਰਦੇ ਨੇ, ਖਾਣਾ ਖਾਣ ਲੱਗੇ ਵੀ ਤੰਗ ਕਰਦੇ ਨੇ, ਕਿ ਅਸੀਂ ਬੱਚਿਆਂ ਨੂੰ ਸਕੂਲ ਭੇਜਣਾ ਤੇ ਖਾਣਾ ਖਵਾਉਣਾ ਵੀ ਬੰਦ ਕਰ ਦਿੰਦੇ ਹਾਂ।
Safar-e-Shahadat.
ਸਭ ਤੋਂ ਪਹਿਲਾਂ ਤਾਂ ਦੋਵੇਂ ਹੱਥ ਜੋੜ ਕੇ ਗੁਰੂ ਪਾਤਸ਼ਾਹ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ ਤੇ ਗੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਫਰ ਏ ਸ਼ਹਾਦਤ, ਜਿਸ ਦੇ ਪਿਛਲੇ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਈ ਕਿ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਦੇ ਵਿੱਚ ਕੀ ਕੀ ਲਾਲਚ ਤੇ ਡਰਾਵੇ ਦਿੱਤੇ ਗਏ, ਕੀ ਕੀ ਸਵਾਲ ਕੀਤੇ ਗਏ ਤੇ ਸਾਹਿਬਜ਼ਾਦਿਆਂ ਨੇ ਉਹਨਾਂ ਦਾ ਕੀ ਜਵਾਬ ਦਿੱਤਾ। ਸਫਰ ਏ ਸ਼ਹਾਦਤ ਦੇ ਅੱਜ ਦੇ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਵਾਂਗੇ ਕਿ ਸਾਹਿਬਜ਼ਾਦਿਆਂ ਨੂੰ ਇਸਲਾਮ ਧਰਮ ਦੇ ਕਿਸ ਸਿਧਾਂਤ ਦੇ ਤਹਿਤ ਨੀਹਾਂ ਵਿੱਚ ਚਿਣਨ ਦਾ ਫਤਵਾ ਜਾਰੀ ਕੀਤਾ ਗਿਆ, ਕਿਸ ਤਰ੍ਹਾਂ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਨੇ ਇੰਨੀ ਨਿੱਕੀ ਉਮਰ ਦੇ ਵਿੱਚ ਸ਼ਹਾਦਤ ਦਾ ਜਾਮ ਪੀਤਾ ਤੇ ਦੁਨੀਆ ਦੇ ਇਤਿਹਾਸ ਦੇ ਵਿੱਚ ਸ਼ਹਾਦਤ ਦੀ ਇੱਕ ਵੱਖਰੀ ਮਿਸਾਲ ਕਾਇਮ ਕੀਤੀ ਤੇ ਕਿਸ ਤਰ੍ਹਾਂ ਮਾਤਾ ਗੁਜਰੀ ਜੀ ਸ਼ਹੀਦ ਹੋਏ। ਅਸੀਂ ਹੁਣ ਤੱਕ ਇਤਿਹਾਸ ਦੀ ਸਾਂਝ ਪਾਈ ਕਿ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਹਾਅ ਦਾ ਨਾਰਾ ਮਾਰਿਆ ਤੇ ਵਜ਼ੀਰ ਖਾਨ ਨੂੰ ਕਿਹਾ ਕਿ ਇਹ ਬੱਚੇ ਬੇਕਸੂਰ ਨੇ, ਸਾਡੀ ਦੁਸ਼ਮਣੀ ਇਹਨਾਂ ਦੇ ਬਾਪ ਦੇ ਨਾਲ ਹੈ, ਇਸ ਲਈ ਮੇਰੀ ਤੁਹਾਡੇ ਅੱਗੇ ਗੁਜ਼ਾਰਿਸ਼ ਹੈ ਕਿ ਇਹਨਾਂ ਦੀ ਬਜ਼ੁਰਗ ਮਾਤਾ ਤੇ ਇਹਨਾਂ ਨੂੰ ਛੱਡ ਦਿੱਤਾ ਜਾਵੇ। ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਦੇ ਮੂੰਹੋਂ ਇਹ ਗੱਲ ਸੁਣ ਕੇ ਵਜ਼ੀਰ ਖਾਨ ਨੂੰ ਤੇ ਸੁੱਚਾ ਨੰਦ ਨੂੰ ਇੱਕ ਵਾਰ ਤਾਂ ਝਟਕਾ ਲੱਗਿਆ। ਨਵਾਬ ਸ਼ੇਰ ਮੁਹੰਮਦ ਖਾਨ ਦੀ ਗੱਲ ਸੁਣ ਕੇ ਸੁੱਚਾ ਨੰਦ ਨੇ ਸਾਹਿਬਜ਼ਾਦਿਆਂ ਨੂੰ ਪੁੱਛਿਆ ਕਿ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤਾਂ ਤੁਸੀਂ ਕੀ ਕਰੋਗੇ? ਤਾਂ ਸਾਹਿਬਜ਼ਾਦਿਆਂ ਨੇ ਅੱਗੋਂ ਜੋਸ਼ ਦੇ ਨਾਲ ਜਵਾਬ ਦਿੱਤਾ ਕਿ ਉਹੀ ਜੋ ਸਿੰਘ ਕਰਦੇ ਨੇ, ਅਸੀਂ ਭੁਝੰਗੀ ਹਾਂ, ਭੁਝੰਗੀ। ਗੁਰੂ ਪਾਤਸ਼ਾਹ ਨੇ ਖਾਲਸੇ ਨੂੰ ਪ੍ਰਗਟ ਹੀ ਜ਼ੁਲਮ ਦੇ ਨਾਲ ਟਾਕਰਾ ਲੈਣ ਲਈ ਕੀਤਾ ਹੈ। ਅਸੀਂ ਜੰਗਲਾਂ ਵਿੱਚ ਜਾਵਾਂਗੇ, ਗੁਰੂ ਸਾਹਿਬ ਦੇ ਸਿੰਘਾਂ ਨੂੰ ਇਕੱਠੇ ਕਰਾਂਗੇ ਤੇ ਜ਼ਾਲਮ ਹਕੂਮਤ ਖਿਲਾਫ ਜੰਗ ਕਰਾਂਗੇ। ਸਾਹਿਬਜ਼ਾਦਿਆਂ ਦੇ ਮੂੰਹੋਂ ਇਹ ਜਵਾਬ ਸੁਣ ਕੇ ਵਜ਼ੀਰ ਖਾਂ ਤੇ ਸੁੱਚਾ ਨੰਦ ਨੂੰ ਗੁੱਸਾ ਚੜ੍ਹ ਗਿਆ। ਗੁੱਸੇ ਦੇ ਵਿੱਚ ਸੁੱਚਾ ਨੰਦ ਨੇ ਕਿਹਾ ਕਿ ਇਹ ਤਾਂ ਸਾਡੇ ਖਿਲਾਫ ਜੰਗ ਦਾ ਐਲਾਨ ਕਰ ਰਹੇ ਨੇ।
ਜੇ ਇਹਨਾਂ ਨੂੰ ਛੱਡ ਦਿੱਤਾ ਤਾਂ ਇਹ ਸਾਡੇ ਲਈ ਬਹੁਤ ਘਾਤਕ ਹੋਣਗੇ ਤੇ ਆਪਣੇ ਬਾਪ ਗੋਬਿੰਦ ਦੇ ਵਾਂਗ ਹੀ ਸਾਡੇ ਨੱਕ ਵਿੱਚ ਦਮ ਕਰ ਦੇਣਗੇ। ਇਹਨਾਂ ਦਾ ਬਾਪ ਸੱਪ ਹੈ ਤੇ ਸੱਪ ਦੇ ਬੱਚੇ ਸਪੋਲੀਏ ਨੇ। ਇਸ ਲਈ ਮੇਰੀ ਤੁਹਾਡੇ ਅੱਗੇ ਗੁਜ਼ਾਰਿਸ਼ ਹੈ ਕਿ ਇਹਨਾਂ ਸੱਪਾਂ ਦੀਆਂ ਸੀਰੀਆਂ ਨੂੰ ਜਲਦ ਤੋਂ ਜਲਦ ਫੇਹ ਦੇਣਾ ਚਾਹੀਦਾ ਹੈ। ਵਜ਼ੀਰ ਖਾਨ ਨੇ ਕਾਜ਼ੀ ਨੂੰ ਕਿਹਾ ਕਿ ਕਾਜ਼ੀ ਸਾਹਿਬ, ਫਤਵਾ ਤਿਆਰ ਕਰੋ, ਸੁੱਚਾ ਨੰਦ ਸਹੀ ਕਹਿ ਰਿਹਾ ਹੈ। ਜੇ ਅਸੀਂ ਬੱਚੇ ਜਾਣ ਕੇ ਇਹਨਾਂ ਨੂੰ ਛੱਡ ਦਿੱਤਾ ਤੇ ਇਹਨਾਂ ਉੱਤੇ ਕੋਈ ਕਾਰਵਾਈ ਨਾ ਕੀਤੀ ਤਾਂ ਇਹ ਸਾਡੇ ਲਈ ਬਹੁਤ ਵੱਡੇ ਘਾਤਕ ਸਾਬਤ ਹੋਣਗੇ ਤੇ ਇਹ ਸਾਡੀ ਬਹੁਤ ਵੱਡੀ ਭੁੱਲ ਹੋਏਗੀ। ਕੁਝ ਸਮਾਂ ਬਾਕੀਆਂ ਦੇ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਕਾਜ਼ੀ ਨੇ ਫਤਵਾ ਤਿਆਰ ਕੀਤਾ ਤੇ ਵਜ਼ੀਰ ਖਾਨ ਅੱਗੇ ਪੇਸ਼ ਕੀਤਾ। ਵਜ਼ੀਰ ਖਾਨ ਨੇ ਸੁੱਚਾ ਨੰਦ ਨੂੰ ਫਤਵਾ ਪੜ੍ਹ ਕੇ ਸੁਣਾਉਣ ਲਈ ਕਿਹਾ। ਕਾਜ਼ੀ ਵੱਲੋਂ ਤਿਆਰ ਕੀਤੇ ਗਏ ਇਸ ਫਤਵੇ ਵਿੱਚ ਲਿਖਿਆ ਸੀ ਕਿ ਇਹਨਾਂ ਨੂੰ ਜਿੰਦਾ ਦੀਵਾਰ ਦੇ ਵਿੱਚ ਚਿਣ ਦਿੱਤਾ ਜਾਵੇ, ਕਿਉਂਕਿ ਜੇ ਇਹਨਾਂ ਨੂੰ ਛੱਡ ਦਿੱਤਾ ਤਾਂ ਇਹ ਮੁਗਲ ਹਕੂਮਤ ਲਈ ਖਤਰੇ ਦਾ ਨਿਸ਼ਾਨ ਸਾਬਤ ਹੋਣਗੇ। ਇਸਲਾਮ ਧਰਮ ਦੇ ਵਿੱਚ ਬੱਚਿਆਂ ਤੇ ਬਜ਼ੁਰਗਾਂ ਨੂੰ ਸਜ਼ਾ ਦੇਣਾ ਪਾਪ ਮੰਨਿਆ ਜਾਂਦਾ ਹੈ, ਪਰ ਸੱਪ ਦੇ ਬੱਚਿਆਂ ਨੂੰ ਮਾਰਨਾ ਕੋਈ ਪਾਪ ਨਹੀਂ, ਕਿਉਂਕਿ ਇਸਲਾਮ ਧਰਮ ਦਾ ਮੰਨਣਾ ਹੈ ਕਿ ਜਿਹੜੀ ਚੀਜ਼ ਤੁਹਾਡੇ ਲਈ ਘਾਤਕ ਹੈ, ਜਿਵੇਂ ਕਿ ਸੱਪ, ਬਿੱਛੂ, ਜੋ ਤੁਹਾਨੂੰ ਨੁਕਸਾਨ ਪਹੁੰਚਾ ਸਕਦੇ ਨੇ, ਉਹਨਾਂ ਨੂੰ ਮਾਰਨਾ ਕੋਈ ਪਾਪ ਨਹੀਂ ਹੈ। ਇਸ ਲਈ ਇਸ ਗੱਲ ਨੂੰ ਮੁੱਖ ਰੱਖਦੇ ਹੋਏ ਇਹ ਫਤਵਾ ਤਿਆਰ ਕੀਤਾ ਗਿਆ ਕਿ ਇਹ ਬੱਚੇ ਮੁਗਲ ਹਕੂਮਤ ਲਈ ਸੱਪ ਦੇ ਸਮਾਨ ਨੇ, ਇਸ ਲਈ ਇਹਨਾਂ ਨੂੰ ਮਾਰਨਾ ਕੋਈ ਵੀ ਪਾਪ ਨਹੀਂ ਹੈ। ਜੇ ਇਹਨਾਂ ਨੂੰ ਨਾ ਮਾਰਿਆ ਤਾਂ ਇਹ ਸਾਨੂੰ ਨੁਕਸਾਨ ਪਹੁੰਚਾਉਣਗੇ। ਜਦੋਂ ਸਾਹਿਬਜ਼ਾਦਿਆਂ ਖਿਲਾਫ ਇਹ ਫਤਵਾ ਸੁਣਾਇਆ ਗਿਆ ਤਾਂ ਨਵਾਬ ਸ਼ੇਰ ਮੁਹੰਮਦ ਖਾਂ ਭਰੀ ਕਚਹਿਰੀ ਵਿੱਚੋਂ ਨਾਰਾਜ਼ ਹੋ ਕੇ ਵਾਪਸ ਚਲਾ ਗਿਆ। ਉਸਨੇ ਕਿਹਾ ਕਿ ਇਹ ਕਹਿਰ ਹੈ, ਕਹਿਰ, ਜੋ ਤੁਸੀਂ ਇਹਨਾਂ ਬੱਚਿਆਂ ਦੇ ਉੱਤੇ ਕਰ ਰਹੇ ਹੋ, ਇਸ ਦਾ ਅੰਜਾਮ ਸਾਰੀ ਸਰਹੰਦ ਨੂੰ ਭੋਗਣਾ ਪਏਗਾ। ਕਚਹਿਰੀ ਖਤਮ ਹੋਣ ਤੋਂ ਬਾਅਦ ਸਾਹਿਬਜ਼ਾਦੇ ਵਾਪਸ ਠੰਡੇ ਬੁਰਜ ਵਿੱਚ ਭੇਜ ਦਿੱਤੇ ਗਏ। ਮਾਤਾ ਗੁਜਰੀ ਜੀ ਤੱਕ ਪਹਿਲਾਂ ਹੀ ਖਬਰ ਪਹੁੰਚ ਗਈ ਸੀ ਕਿ ਮੇਰੇ ਦੋਨੋਂ ਪੋਤਿਆਂ ਨੂੰ ਜ਼ਿੰਦਾ ਦੀਵਾਰ ਵਿੱਚ ਚਿਣਨ ਦਾ ਫਤਵਾ ਸੁਣਾਇਆ ਗਿਆ ਹੈ। ਇਸ ਲਈ ਮਾਤਾ ਜੀ ਨੇ ਬੱਚਿਆਂ ਤੋਂ ਕੁਝ ਵੀ ਨਹੀਂ ਪੁੱਛਿਆ। ਸ਼ਾਮ ਦਾ ਵੇਲਾ ਜਾਣ ਕੇ ਤਿੰਨਾਂ ਨੇ ਮਿਲ ਕੇ ਰਹਿਰਾਸ ਸਾਹਿਬ ਦਾ ਪਾਠ ਕੀਤਾ। ਇੰਨੇ ਨੂੰ ਭਾਈ ਮੋਤੀ ਰਾਮ ਮਹਿਰਾ ਜੀ ਆਏ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ। ਮਾਤਾ ਗੁਜਰੀ ਜੀ ਨੇ ਬੱਚਿਆਂ ਦੇ ਇਰਾਦੇ ਦ੍ਰਿੜ ਕਰਨ ਦੇ ਲਈ ਬੱਚਿਆਂ ਨੂੰ ਉਸ ਦਿਨ ਵੀ ਸਿੱਖ ਇਤਿਹਾਸ ਦੇ ਵਿੱਚੋਂ ਸਾਖੀਆਂ ਸੁਣਾਈਆਂ, ਤਾਂ ਜੋ ਬੱਚੇ ਡੋਲਣ ਨਾ ਤੇ ਆਪਣੇ ਸਿੱਖੀ ਸਿਦਕ ਦੇ ਉੱਤੇ ਪੂਰੇ ਉਤਰਨ। ਇਹ ਸਾਰਾ ਮਾਤਾ ਗੁਜਰੀ ਜੀ ਦੀਆਂ ਸਿੱਖਿਆਵਾਂ ਦਾ ਹੀ ਨਤੀਜਾ ਸੀ ਕਿ ਛੋਟੇ ਸਾਹਿਬਜ਼ਾਦੇ ਸਾਰੇ ਸਿੱਖ ਇਤਿਹਾਸ ਤੋਂ ਜਾਣੂ ਸੀ, ਆਪਣੇ ਵੱਡੇ ਵਡੇਰਿਆਂ ਦੀਆਂ ਕੁਰਬਾਨੀਆਂ ਤੋਂ ਜਾਣੂ ਸੀ ਤੇ ਸੂਬੇ ਦੀ ਕਚਹਿਰੀ ਵਿੱਚ ਪੁੱਛੇ ਗਏ ਹਰ ਸਵਾਲ ਦਾ ਠੋਕ ਕੇ ਜਵਾਬ ਦੇ ਰਹੇ ਸੀ।
ਜਿਨ੍ਹਾਂ ਦਾ ਅਧਿਆਪਕ ਮਾਤਾ ਗੁਜਰੀ ਜੀ ਜਿਹਾ ਹੋਵੇ, ਉਹ ਕਦੇ ਵੀ ਡੋਲ ਨਹੀਂ ਸਕਦੇ। 12 ਪੋਹ ਦੀ ਰਾਤ ਵੀ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੇ ਠੰਡੇ ਬੁਰਜ ਦੇ ਵਿੱਚ ਕੈਦ, ਬਿਨਾਂ ਬਿਸਤਰ ਤੋਂ, ਬਿਨਾਂ ਉੱਪਰ ਲੈਣ ਵਾਲੇ ਕੱਪੜੇ ਤੋਂ, ਇੰਨੀ ਕੜਾਕੇ ਦੀ ਠੰਡ ਦੇ ਵਿੱਚ ਜ਼ਮੀਨ ਤੇ ਲੇਟ ਕੇ ਕੱਟੀ। ਮਾਤਾ ਗੁਜਰੀ ਜੀ ਦੋਨੋਂ ਸਾਹਿਬਜ਼ਾਦਿਆਂ ਨੂੰ ਘੁੱਟ ਕੇ ਗਲਵੱਕੜੀ ਵਿੱਚ ਲੈ ਕੇ ਸੁੱਤੇ। ਮਾਤਾ ਗੁਜਰੀ ਜੀ ਨੂੰ ਪਤਾ ਸੀ ਕਿ ਅੱਜ ਦੀ ਰਾਤ ਉਹਨਾਂ ਦੀ ਆਪਣੇ ਪੋਤਰਿਆਂ ਦੇ ਨਾਲ ਆਖਰੀ ਰਾਤ ਹੈ। ਕੱਲ ਨੂੰ ਇਹਨਾਂ ਨੇ ਸਦਾ ਲਈ ਮੈਥੋਂ ਦੂਰ ਹੋ ਜਾਣਾ ਹੈ ਤੇ ਕਦੇ ਵੀ ਵਾਪਸ ਨਹੀਂ ਆਉਣਾ। ਇਸ ਲਈ ਅੱਜ ਮਾਤਾ ਗੁਜਰੀ ਜੀ ਆਪਣੇ ਇਹਨਾਂ ਪੋਤਿਆਂ ਨੂੰ ਹੱਦੋਂ ਵੱਧ ਲਾਡ ਲਡਾ ਰਹੇ ਸੀ, ਕਿਉਂਕਿ ਕੱਲ ਇਹਨਾਂ ਨੇ ਸਿੱਖੀ ਦਾ ਸਭ ਤੋਂ ਵੱਡਾ ਇਮਤਿਹਾਨ ਦੇਣ ਜਾਣਾ ਸੀ। 13 ਪੋਹ ਨੂੰ ਅੰਮ੍ਰਿਤ ਵੇਲਾ ਹੋਇਆ। ਮਾਤਾ ਗੁਜਰੀ ਜੀ ਤੇ ਦੋਨੋਂ ਸਾਹਿਬਜ਼ਾਦਿਆਂ ਨੇ ਮਿਲ ਕੇ ਨਿਤਨੇਮ ਦਾ ਪਾਠ ਕੀਤਾ। ਇਹ ਬਾਣੀ ਦੀ ਹੀ ਤਾਕਤ ਸੀ ਜੋ ਸਾਹਿਬਜ਼ਾਦਿਆਂ ਦੇ ਵਿੱਚ ਵਰਤ ਰਹੀ ਸੀ। ਜਦੋਂ ਵਜ਼ੀਰ ਖਾਨ ਨੇ ਸਿਪਾਹੀਆਂ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਲੈਣ ਲਈ ਭੇਜਿਆ, ਤਾਂ ਉਸ ਸਮੇਂ ਮਾਤਾ ਗੁਜਰੀ ਜੀ ਦੀਆਂ ਭਾਵਨਾਵਾਂ ਨੂੰ ਹਕੀਮ ਮਿਰਜ਼ਾ ਅੱਲਾ ਯਾਰ ਖਾਨ ਜੋਗੀ ਜੀ ਨੇ ਇਸ ਤਰ੍ਹਾਂ ਬਿਆਨ ਕੀਤਾ ਹੈ। जाने से पहले आओ गले से लगा तो लूं, केसों को कंघी कर दूं जरा मुंह धुला तो लूं, प्यारे सरों पे नन्ही सी कलंगी सजा तो लूं, मरने से पहले तुमको मैं दुल्हा बना तो लूं। ਛੋਟੇ ਸਾਹਿਬਜ਼ਾਦਿਆਂ ਨੇ ਮਾਤਾ ਗੁਜਰੀ ਜੀ ਨੂੰ ਮੱਥਾ ਟੇਕਿਆ ਤੇ ਉਹਨਾਂ ਨੂੰ ਘੁੱਟ ਕੇ ਗਲਵੱਕੜੀ ਪਾਈ। ਇਹ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਦੀ ਆਖਰੀ ਗਲਵੱਕੜੀ ਸੀ। ਸਾਹਿਬਜ਼ਾਦਿਆਂ ਨੇ ਇੱਕ ਦੂਜੇ ਦਾ ਹੱਥ ਫੜਿਆ ਤੇ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਦੇ ਜੈਕਾਰੇ ਗਜਾਉਂਦੇ ਹੋਏ ਮਾਤਾ ਗੁਜਰੀ ਜੀ ਤੋਂ ਵਿਦਾ ਲੈ ਕੇ ਸਿਪਾਹੀਆਂ ਦੇ ਨਾਲ ਚੱਲ ਪਏ। ਸਾਹਿਬਜ਼ਾਦੇ ਪੂਰੀ ਚੜ੍ਹਦੀ ਕਲਾ ਵਿੱਚ ਸੀ। ਉਹਨਾਂ ਦੇ ਚਿਹਰੇ ਤੇ ਕਿਸੇ ਤਰ੍ਹਾਂ ਦਾ ਵੀ ਕੋਈ ਡਰ ਨਹੀਂ ਸੀ। ਉਹਨਾਂ ਦੇ ਚਿਹਰੇ ਤੇ ਜਾਹੋ ਜਲਾਲ ਸੀ। ਛੋਟੇ ਸਾਹਿਬਜ਼ਾਦੇ ਉਸ ਜਗ੍ਹਾ ਤੇ ਪਹੁੰਚ ਗਏ ਜਿਸ ਜਗ੍ਹਾ ਤੇ ਉਹਨਾਂ ਨੂੰ ਦੀਵਾਰ ਦੇ ਵਿੱਚ ਚਿਣਿਆ ਜਾਣਾ ਸੀ। ਵਜ਼ੀਰ ਖਾਂ, ਸੁੱਚਾ ਨੰਦ ਤੇ ਕਾਜ਼ੀ ਵੀ ਉੱਥੇ ਹੀ ਖੜੇ ਸੀ। ਵਜ਼ੀਰ ਖਾਨ ਨੇ ਫਿਰ ਕਿਹਾ ਕਿ ਮੈਂ ਆਖਰੀ ਵਾਰ ਕਹਿ ਰਿਹਾ ਕਿ ਕਲਮਾ ਪੜ੍ਹ ਕੇ ਇਸਲਾਮ ਕਬੂਲ ਕਰ ਲਓ, ਤੁਹਾਨੂੰ ਜ਼ਿੰਦਗੀ ਵਿੱਚ ਸਾਰੀਆਂ ਸੁੱਖ ਸੁਵਿਧਾਵਾਂ ਮਿਲਣਗੀਆਂ। ਨੀਹਾਂ ਵਿੱਚ ਚਿਣੇ ਜਾਣਾ ਕੋਈ ਬੱਚਿਆਂ ਦਾ ਖੇਡ ਨਹੀਂ। ਸਾਹਿਬਜ਼ਾਦਿਆਂ ਨੇ ਵਜ਼ੀਰ ਖਾਨ ਨੂੰ ਜਵਾਬ ਦਿੱਤਾ ਕਿ ਸਾਡੇ ਤੋਂ ਬਾਰ-ਬਾਰ ਇੱਕੋ ਗੱਲ ਪੁੱਛ ਕੇ ਸਾਡਾ ਤੇ ਆਪਣਾ ਸਮਾਂ ਖਰਾਬ ਨਾ ਕਰ। ਅਸੀਂ ਮੌਤ ਤੋਂ ਨਹੀਂ ਡਰਦੇ, ਸਾਡੇ ਲਈ ਆਪਣੀ ਕੌਮ ਤੋਂ ਕੁਰਬਾਨ ਹੋ ਜਾਣਾ ਬਹੁਤ ਮਾਣ ਵਾਲੀ ਗੱਲ ਹੈ। ਕੋਈ ਵੀ ਜਲਾਦ ਬੱਚਿਆਂ ਨੂੰ ਦੀਵਾਰ ਦੇ ਵਿੱਚ ਚਿਣਨ ਲਈ ਰਾਜ਼ੀ ਨਹੀਂ ਸੀ, ਪਰ ਸਰਹੰਦ ਦੇ ਵਿੱਚ ਕੈਦ ਸੈਯਦ ਭਰਾ ਬਾਸ਼ਲ ਬੇਗ ਤੇ ਸ਼ਾਸ਼ਲ ਬੇਗ ਇਹ ਕੰਮ ਕਰਨ ਲਈ ਮੰਨ ਗਏ, ਪਰ ਉਹਨਾਂ ਨੇ ਸ਼ਰਤ ਰੱਖੀ ਕਿ ਅਸੀਂ ਇਹ ਕੰਮ ਤਾਂ ਕਰਾਂਗੇ ਜੇ ਸੂਬਾ ਸਰਹੰਦ ਵਜ਼ੀਰ ਖਾਂ ਸਾਡੀ ਸਜ਼ਾ ਮਾਫ ਕਰ ਦੇਵੇ। ਵਜ਼ੀਰ ਖਾਨ ਨੇ ਇਹ ਗੱਲ ਮੰਨ ਲਈ।
ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰ ਦੇ ਵਿੱਚ ਚਿਣਨਾ ਸ਼ੁਰੂ ਕਰ ਦਿੱਤਾ ਗਿਆ। ਨੀਹਾਂ ਨੂੰ ਇਸ ਤਰ੍ਹਾਂ ਚਿਣਿਆ ਗਿਆ ਕਿ ਸਾਹਿਬਜ਼ਾਦੇ ਨੀਹਾਂ ਅੰਦਰ ਆਪਣੇ ਹੱਥ ਪੈਰ ਵੀ ਨਾ ਹਿਲਾ ਸਕਣ। ਉਹਨਾਂ ਦੇ ਦੋਵੇਂ ਪੈਰਾਂ ਦੇ ਵਿਚਲੀ ਥਾਂ ਤੇ ਵੀ ਇੱਟਾਂ ਲਗਾਈਆਂ ਗਈਆਂ। ਇੱਧਰ ਛੋਟੇ ਸਾਹਿਬਜ਼ਾਦਿਆਂ ਨੇ ਜਪਜੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਦੀਵਾਰ ਹਜੇ ਗੋਡਿਆਂ ਤੱਕ ਹੀ ਪਹੁੰਚੀ ਸੀ ਕਿ ਜੱਲਾਦ ਦੀਵਾਰ ਨੂੰ ਇੱਟ ਲਗਾਉਣ ਲਈ ਇੱਟ ਨੂੰ ਤੋੜਨ ਲੱਗਾ, ਕਿਉਂਕਿ ਸਾਹਿਬਜ਼ਾਦਿਆਂ ਦੇ ਗੋਡੇ ਇੱਟ ਲਗਾਉਣ ਦੇ ਵਿੱਚ ਅੜਚਨ ਦੇ ਰਹੇ ਸੀ। ਤਾਂ ਵਜ਼ੀਰ ਖਾਨ ਨੇ ਕਿਹਾ ਕਿ ਤੂੰ ਸਰਕਾਰੀ ਇੱਟ ਦਾ ਨੁਕਸਾਨ ਕਿਉਂ ਕਰ ਰਿਹਾ? ਜੇ ਇਹਨਾਂ ਦੇ ਗੋਡੇ ਦੀਵਾਰ ਚਿਣਨ ਵਿੱਚ ਅੜਚਨ ਬਣ ਰਹੇ ਨੇ ਤਾਂ ਇਹਨਾਂ ਦੇ ਗੋਡਿਆਂ ਨੂੰ ਛਾਂਗ ਦਿੱਤਾ ਜਾਵੇ, ਪਰ ਇੱਟ ਨਾ ਤੋੜੀ ਜਾਵੇ। ਇਹ ਸੀ ਜ਼ੁਲਮ ਦੀ ਇੰਤਹਾ। ਜਲਾਦਾਂ ਵੱਲੋਂ ਦੋਵੇਂ ਸਾਹਿਬਜ਼ਾਦਿਆਂ ਦੇ ਗੋਡਿਆਂ ਨੂੰ ਛਾਂਗ ਦਿੱਤਾ ਗਿਆ ਤੇ ਚਿਣਾਈ ਫਿਰ ਤੋਂ ਸ਼ੁਰੂ ਕਰ ਦਿੱਤੀ ਗਈ। ਦੀਵਾਰ ਹੌਲੀ-ਹੌਲੀ ਹੋਰ ਉੱਚੀ ਹੋਣ ਲੱਗੀ ਤੇ ਸਾਹਿਬਜ਼ਾਦਿਆਂ ਦੇ ਮੋਢਿਆਂ ਤੱਕ ਪਹੁੰਚ ਗਈ। ਫਿਰ ਸਾਹਿਬਜ਼ਾਦਿਆਂ ਦੇ ਮੂੰਹ, ਨੱਕ, ਅੱਖਾਂ ਤੇ ਸਿਰ ਨੂੰ ਢੱਕਦੇ ਹੋਏ ਪੂਰੀ ਚਿਣ ਦਿੱਤੀ ਗਈ। ਅੰਦਰ ਹਵਾ ਜਾਣੀ ਬੰਦ ਹੋ ਗਈ। ਦੀਵਾਰ ਵਿੱਚ ਚਿਣੇ ਜਾਣ ਕਰਕੇ ਜਦੋਂ ਘੇਰੇ ਦੇ ਨਾਲ ਸਾਹਿਬਜ਼ਾਦਿਆਂ ਦਾ ਦਮ ਘੁੱਟਣ ਲੱਗਾ ਤਾਂ ਸਾਹਿਬਜ਼ਾਦਿਆਂ ਨੇ ਨੀਹਾਂ ਵਿੱਚੋਂ ਹੀ ਉੱਚੀ ਜ਼ੋਰ ਦੇ ਨਾਲ ਜੈਕਾਰਾ ਛੱਡਿਆ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਤਾਂ ਦੀਵਾਰ ਤਿੜਕ ਗਈ। ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਅਜਿਹਾ 2-3 ਵਾਰ ਹੋਇਆ। ਜਦੋਂ ਵੀ ਇਹ ਜਲਾਦ ਦੀਵਾਰ ਚਿਣਦੇ ਤਾਂ ਦੀਵਾਰ ਦੀ ਚਿਣਾਈ ਪੂਰੀ ਹੋ ਜਾਂਦੀ, ਤਾਂ ਉਸ ਤੋਂ ਬਾਅਦ ਦੀਵਾਰ ਆਪਣੇ ਆਪ ਹੀ ਢਹਿ ਢੇਰੀ ਹੋ ਜਾਂਦੀ, ਕਿਉਂਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੀ ਇੰਨੀ ਬੇਮਿਸਾਲ ਸੀ ਕਿ ਉਸ ਸਮੇਂ ਇਹ ਗਮ ਦਾ ਮੰਜ਼ਰ ਦੇਖ ਕੇ ਸਰਹੰਦ ਦੀਆਂ ਦੀਵਾਰਾਂ ਵੀ ਪਾਗਲ ਹੋ ਗਈਆਂ ਸੀ। ਉਸ ਸਮੇਂ ਕਿਸੇ ਨੇ ਸਲਾਹ ਦਿੱਤੀ ਕਿ ਇਹ ਗੁਰੂ ਦੇ ਪੁੱਤਰ ਨੇ, ਗੁਰੂ ਕਰਾਮਾਤ ਦਿਖਾ ਰਿਹਾ ਹੈ, ਜਿਸ ਕਰਕੇ ਇਹ ਦੀਵਾਰ ਚਿਣੀ ਨਹੀਂ ਜਾਣੀ। ਦੋਵੇਂ ਸਾਹਿਬਜ਼ਾਦੇ ਬੇਹੋਸ਼ ਹੋ ਗਏ ਸੀ। ਉਹਨਾਂ ਦੋਵਾਂ ਦੇ ਮੂੰਹ ਤੇ ਪਾਣੀ ਦੇ ਛਿੱਟੇ ਮਾਰ ਕੇ ਉਹਨਾਂ ਨੂੰ ਹੋਸ਼ ਵਿੱਚ ਲਿਆਇਆ ਗਿਆ ਤੇ ਪੁੱਛਿਆ ਗਿਆ ਕਿ ਹਾਲੇ ਵੀ ਮੌਕਾ ਏ, ਇਸਲਾਮ ਕਬੂਲ ਕਰ ਲਓ, ਨਹੀਂ ਤਾਂ ਮਾਰੇ ਜਾਓਗੇ। ਜੇ ਸੂਬੇ ਦਾ ਸਵਾਲ ਉਹੀ ਸੀ ਤਾਂ ਸਾਹਿਬਜ਼ਾਦਿਆਂ ਦਾ ਜਵਾਬ ਵੀ ਉਹੀ ਸੀ। ਇਹ ਦੇਖ ਕੇ ਵਜ਼ੀਰ ਖਾਨ ਨੇ ਜਲਾਦਾਂ ਨੂੰ ਸਾਹਿਬਜ਼ਾਦਿਆਂ ਨੂੰ ਜ਼ਿਬਾ ਕਰਨ ਦਾ ਹੁਕਮ ਦਿੱਤਾ। ਜ਼ਿਬਾ ਤੋਂ ਭਾਵ ਗਲੇ ਤੇ ਖੰਜਰ ਦੇ ਨਾਲ ਜ਼ੋਰਦਾਰ ਵਾਰ ਕਰਨਾ ਤੇ ਗਲੇ ਨੂੰ ਕੱਟ ਦੇਣਾ। ਦੋਵੇਂ ਜਲਾਦਾਂ ਨੇ ਦੋਵੇਂ ਸਾਹਿਬਜ਼ਾਦਿਆਂ ਨੂੰ ਗੋਡੇ ਦੇ ਨਾਲ ਦਬਾ ਕੇ ਆਪਣੇ ਖੰਜਰਾਂ ਨੂੰ ਸਾਹਿਬਜ਼ਾਦਿਆਂ ਦੇ ਗਲ ਤੇ ਰੱਖ ਲਿਆ। ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੇ ਕਿਹਾ ਕਿ ਤੁਸੀਂ ਜਾਣਦੇ ਨਹੀਂ ਕਿ ਅਸੀਂ ਜਲਾਦ ਹੁੰਦੇ ਹਾਂ। ਸਾਡੇ ਪੁਰਖੇ ਨੂਰਦੀਨ ਨੇ ਤੁਹਾਡੇ ਦਾਦੇ ਦੇ ਦਾਦੇ ਅਰਜਨ ਦੇਵ ਨੂੰ ਤੱਤੀ ਤਵੀ ਦੇ ਥੱਲੇ ਲੱਕੜਾਂ ਦੇ ਨਾਲ ਅੱਗ ਬਾਲ ਕੇ ਮਾਰਿਆ ਸੀ ਤੇ ਸਾਡੇ ਪੁਰਖੇ ਜਲਾਲੂਦੀਨ ਨੇ ਤੁਹਾਡੇ ਦਾਦੇ ਤੇਗ ਬਹਾਦਰ ਦਾ ਸਿਰ ਧੜ ਤੋਂ ਅਲੱਗ ਕਰਕੇ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਮੌਤ ਦੇ ਘਾਟ ਉਤਾਰਿਆ ਸੀ।
ਜੇ ਤੁਸੀਂ ਇਸਲਾਮ ਕਬੂਲ ਨਹੀਂ ਕਰਦੇ ਤਾਂ ਅਸੀਂ ਤੁਹਾਨੂੰ ਵੀ ਮਾਰ ਦੇਣਾ ਤੇ ਅਸੀਂ ਇਹ ਕੰਮ ਕਰਨ ਲੱਗੇ ਜਮਾ ਵੀ ਨਹੀਂ ਕੰਬਣਾ। ਸਾਹਿਬਜ਼ਾਦਿਆਂ ਨੇ ਕਿਹਾ ਕਿ ਇਹ ਤਾਂ ਹੋਰ ਵੀ ਕਮਾਲ ਦੀ ਗੱਲ ਹੈ, ਤੁਹਾਡਾ ਤੇ ਸਾਡਾ ਤਾਂ ਨਾਤਾ ਬਹੁਤ ਪੁਰਾਣਾ, ਤੁਸੀਂ ਖਾਨਦਾਨੀ ਜਲਾਦ ਤੇ ਅਸੀਂ ਖਾਨਦਾਨੀ ਸ਼ਹੀਦ। ਤੁਹਾਨੂੰ ਤੁਹਾਡੇ ਪੁਰਖਿਆਂ ਨੇ ਜੋ ਸਿਖਾਇਆ ਤੁਸੀਂ ਉਹ ਕਰੋ ਤੇ ਸਾਨੂੰ ਸਾਡੇ ਪੁਰਖਿਆਂ ਨੇ ਜੋ ਸਿਖਾਇਆ ਅਸੀਂ ਉਹ ਕਰਦੇ ਹਾਂ। ਦੋਵੇਂ ਜਲਾਦਾਂ ਨੇ ਦੋਨੇ ਸਾਹਿਬਜ਼ਾਦਿਆਂ ਦੇ ਗਲ ਤੇ ਖੰਜਰ ਦਾ ਜ਼ੋਰਦਾਰ ਵਾਰ ਕੀਤਾ ਤੇ ਜ਼ਿਬਾ ਕਰ ਦਿੱਤਾ। ਕਹਿੰਦੇ ਨੇ ਕਿ ਬਾਬਾ ਜ਼ੋਰਾਵਰ ਸਿੰਘ ਜ਼ਿਬਾ ਕਰਨ ਦੇ ਤੁਰੰਤ ਬਾਅਦ ਹੀ ਜਾਮੇ ਸ਼ਹਾਦਤ ਪੀ ਗਏ, ਪਰ ਸਾਹਿਬਜ਼ਾਦਾ ਫਤਿਹ ਸਿੰਘ ਅੱਧੀ ਘੜੀ ਭਾਵ 12 ਤੋਂ 13 ਮਿੰਟ ਤੜਫਦੇ ਰਹੇ ਤੇ ਇੰਨਾ ਤੜਫਣ ਤੋਂ ਬਾਅਦ ਉਹਨਾਂ ਸ਼ਹੀਦੀ ਪ੍ਰਾਪਤ ਕੀਤੀ। ਸਾਹਿਬਜ਼ਾਦੇ ਨੀਹਾਂ ਵਿੱਚ ਖੜ ਕੇ ਸਿੱਖੀ ਦੀਆਂ ਨੀਹਾਂ ਨੂੰ ਹੋਰ ਮਜ਼ਬੂਤ ਕਰ ਗਏ। ਸਿੱਖੀ ਦੇ ਦੀਵੇ ਵਿੱਚ ਆਪਣੇ ਲਹੂ ਦਾ ਤੇਲ ਪਾ ਕੇ ਸਿੱਖੀ ਦੇ ਇਸ ਦੀਵੇ ਨੂੰ ਸਦਾ ਲਈ ਰੋਸ਼ਨ ਕਰ ਗਏ। ਪਰ ਅੱਜ ਸਾਨੂੰ ਸੋਚਣਾ ਪਏਗਾ ਕਿ ਕੀ ਅਸੀਂ ਉਹਨਾਂ ਦੀ ਸ਼ਹਾਦਤ ਦੀ ਕਦਰ ਪਾਈ? ਸਾਨੂੰ ਉਹਨਾਂ ਕਾਰਨਾਂ ਨੂੰ ਵੀ ਜਾਣਨਾ ਪਏਗਾ ਕਿ ਉਹ ਕੀ ਕਾਰਨ ਸੀ ਜਿਨ੍ਹਾਂ ਕਰਕੇ ਸਾਹਿਬਜ਼ਾਦਿਆਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ। ਸਿੱਖ ਦੇ ਲਈ ਸਿੱਖੀ ਦੇ ਅਸੂਲ ਆਪਣੀ ਜਾਨ ਨਾਲੋਂ ਵੱਧ ਪਿਆਰੇ ਹੋਣੇ ਚਾਹੀਦੇ ਨੇ, ਪਰ ਕਿਤੇ ਅਸੀਂ ਉਹ ਅਸੂਲ ਭੁਲਾ ਤਾਂ ਨਹੀਂ ਰਹੇ? ਸਾਹਿਬਜ਼ਾਦੇ ਚਾਹੁੰਦੇ ਤਾਂ ਕੇਸ ਕਤਲ ਕਰਵਾ ਕੇ ਦੀਨੇ ਇਸਲਾਮ ਕਬੂਲ ਕਰਕੇ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਸਕਦੇ ਸੀ। ਸੋਹਣੀਆਂ ਸੋਹਣੀਆਂ ਹੂਰਾਂ ਵਰਗੀਆਂ ਸ਼ਹਿਜ਼ਾਦੀਆਂ ਨਾਲ ਨਿਕਾਹ ਕਰਾ ਕੇ ਤਖਤ ਤਾਜ ਤੇ ਬੈਠ ਕੇ ਮਾਲਕ ਬਣ ਕੇ ਮਹਿਲਾਂ ਵਿੱਚ ਰਹਿ ਸਕਦੇ ਸੀ, ਪਰ ਸਾਹਿਬਜ਼ਾਦਿਆਂ ਨੇ ਇਹ ਸਭ ਜੁੱਤੀ ਦੀ ਨੋਕ ਤੇ ਰੱਖਿਆ ਤੇ ਕੇਸ ਕਤਲ ਨਹੀਂ ਕਰਵਾਏ। ਪਰ ਕੀ ਅਸੀਂ ਗੁਰੂ ਦੀ ਮੋਹਰ ਇਹਨਾਂ ਕੇਸਾਂ ਦੀ ਕਦਰ ਕਰ ਰਹੇ ਹਾਂ? ਛੋਟੇ ਸਾਹਿਬਜ਼ਾਦਿਆਂ ਨੇ ਵੀ ਗੁਰੂ ਨਾਨਕ ਪਾਤਸ਼ਾਹ ਤੇ ਆਪਣੇ ਵੱਡੇ ਵਡੇਰੇ ਪੁਰਖਿਆਂ ਗੁਰੂਆਂ ਦੇ ਕਦੇ ਦਰਸ਼ਨ ਨਹੀਂ ਕੀਤੇ ਸੀ, ਪਰ ਉਹਨਾਂ ਨੇ ਸ਼ਬਦਾਂ ਵਿੱਚੋਂ, ਸਾਖੀ ਪ੍ਰਥਾ ਦੇ ਵਿੱਚੋਂ ਆਪਣੇ ਵੱਡੇ ਵਡੇਰੇ ਪੁਰਖਿਆਂ ਤੇ ਗੁਰੂਆਂ ਦੇ ਦਰਸ਼ਨ ਕੀਤੇ। ਅੱਜ ਦੀ ਤਰ੍ਹਾਂ ਤਸਵੀਰਾਂ ਜਾਂ ਮੂਰਤੀਆਂ ਚੋਂ ਆਪਣੇ ਗੁਰੂਆਂ ਦੇ ਦਰਸ਼ਨ ਨਹੀਂ ਕੀਤੇ। ਗੁਰੂਆਂ ਨੂੰ ਤਸਵੀਰਾਂ ਚੋਂ ਨਹੀਂ ਲੱਭਿਆ। ਗੁਰ ਮੂਰਤ ਗੁਰ ਸ਼ਬਦ ਹੈ, ਗੁਰ ਕੀ ਮੂਰਤ ਮਨ ਮਹਿ ਧਿਆਨ। ਛੋਟੇ ਸਾਹਿਬਜ਼ਾਦੇ ਨੇ ਭਰੀ ਕਚਹਿਰੀ ਦੇ ਵਿੱਚ ਕਿਹਾ ਸੀ ਕਿ ਸਾਡਾ ਹਿੰਦੂਆਂ ਨਾਲ ਕੋਈ ਵੈਰ ਨਹੀਂ ਹੈ, ਪਰ ਇਹ ਪਹਾੜੀ ਰਾਜੇ ਇਸ ਗੱਲ ਤੋਂ ਸਾਡੇ ਦੁਸ਼ਮਣ ਬਣ ਗਏ ਨੇ ਕਿ ਇਹ ਬੁੱਤਾਂ ਨੂੰ ਪੂਜਦੇ ਨੇ ਤੇ ਅਸੀਂ ਬੁੱਤਾਂ ਦੀ ਪੂਜਾ ਦਾ ਖੰਡਨ ਕਰਦੇ ਹਾਂ।
ਸਾਨੂੰ ਅੱਜ ਸੋਚਣਾ ਪਏਗਾ ਕਿ ਕੀ ਅਸੀਂ ਅੱਜ ਤਸਵੀਰਾਂ ਤੇ ਮੂਰਤੀਆਂ ਨੂੰ ਨਹੀਂ ਪੂਜ ਰਹੇ, ਤਸਵੀਰਾਂ ਨੂੰ ਮੱਥੇ ਨਹੀਂ ਟੇਕ ਰਹੇ? ਜੇ ਅਸੀਂ ਸਾਹਿਬਜ਼ਾਦਿਆਂ ਦੀ ਇਸ ਗੱਲ ਨੂੰ ਮੰਨ ਨਹੀਂ ਰਹੇ ਤਾਂ ਅਸੀਂ ਕਿਸ ਹੱਕ ਨਾਲ ਖੁਦ ਨੂੰ ਉਹਨਾਂ ਦੇ ਵਾਰਸ ਕਹਿ ਰਹੇ ਹਾਂ? ਗੁਰੂ ਗ੍ਰੰਥ ਸਾਹਿਬ ਜੀ ਦੇ ਆਰੰਭ ਦੇ ਵਿੱਚ ਹੀ ਮੂਲ ਮੰਤਰ ਦੇ ਵਿੱਚ ਪਰਮਾਤਮਾ ਨੂੰ ਅਕਾਲ ਮੂਰਤ ਲਿਖਿਆ ਹੈ, ਭਾਵ ਪਰਮਾਤਮਾ ਤੇ ਕਾਲ ਦਾ, ਸਮੇਂ ਦਾ ਕੋਈ ਵੀ ਪ੍ਰਭਾਵ ਨਹੀਂ ਪੈਂਦਾ। ਇਸ ਤੋਂ ਇਲਾਵਾ ਪਰਮਾਤਮਾ ਨੂੰ ਨਿਰੰਕਾਰ ਵੀ ਲਿਖਿਆ ਗਿਆ ਹੈ, ਭਾਵ ਉਸਦਾ ਕੋਈ ਵੀ ਆਕਾਰ ਨਹੀਂ। ਛੋਟੇ ਸਾਹਿਬਜ਼ਾਦਿਆਂ ਵਾਂਗ ਮਾਤਾ ਗੁਜਰੀ ਜੀ ਵੀ ਆਪਣੀ ਜ਼ਿੰਮੇਵਾਰੀ ਤੋਂ ਪਿੱਛੇ ਨਹੀਂ ਹਟੇ, ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜਿਆ। ਕੀ ਅੱਜ ਦੀਆਂ ਮਾਵਾਂ ਵੀ ਆਪਣੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜ ਰਹੀਆਂ ਨੇ? ਅੱਜ ਦੀਆਂ ਜ਼ਿਆਦਾਤਰ ਮਾਵਾਂ ਨਿੱਤ ਬੱਚਿਆਂ ਦੇ ਕੇਸ ਵਾਹੁਣ ਤੇ ਦਸਤਾਰਾਂ ਸਜਾਉਣ ਨੂੰ ਝੰਜਟ ਸਮਝਦੀਆਂ ਨੇ ਤੇ ਇਸ ਔਖ ਤੋਂ ਬਚਣ ਲਈ ਆਪਣੇ ਬੱਚਿਆਂ ਦੇ ਕੇਸ ਖੁਦ ਕਤਲ ਕਰਵਾ ਦਿੰਦੀਆਂ ਨੇ ਤੇ ਬਾਅਦ ਦੇ ਵਿੱਚ ਬਹਾਨਾ ਬਣਾਉਂਦੀਆਂ ਨੇ ਕਿ ਬੱਚੇ ਤੰਗ ਕਰਦੇ ਨੇ। ਤਾਂ ਉਹਨਾਂ ਨੂੰ ਸਵਾਲ ਹੈ ਕਿ ਬੱਚੇ ਤਾਂ ਸਕੂਲ ਜਾਣ ਲੱਗੇ ਵੀ ਤੰਗ ਕਰਦੇ ਨੇ, ਖਾਣਾ ਖਾਣ ਲੱਗੇ ਵੀ ਤੰਗ ਕਰਦੇ ਨੇ, ਕੀ ਅਸੀਂ ਬੱਚਿਆਂ ਨੂੰ ਸਕੂਲ ਭੇਜਣਾ ਤੇ ਖਾਣਾ ਖਵਾਉਣਾ ਵੀ ਬੰਦ ਕਰ ਦਿੰਦੇ ਹਾਂ? ਜੇ ਨਹੀਂ ਤਾਂ ਫਿਰ ਬੱਚਿਆਂ ਦੇ ਕੇਸ ਵਾਹੁਣ ਤੇ ਦਸਤਾਰ ਸਜਾਉਣ ਦੇ ਫਰਜ਼ ਤੋਂ ਬਚਣ ਦੇ ਲਈ ਅਸੀਂ ਉਹਨਾਂ ਦੇ ਕੇਸ ਕਿਉਂ ਕਤਲ ਕਰਵਾ ਦਿੰਦੇ ਹਾਂ? ਇਹ ਗੱਲ ਨੂੰ ਵੀ ਅਸੀਂ ਸੋਚੀਏ ਜ਼ਰੂਰ। ਇਤਿਹਾਸ ਵੱਲ ਦੁਬਾਰਾ ਮੁੜਦੇ ਹਾਂ। ਛੋਟੇ ਸਾਹਿਬਜ਼ਾਦੇ ਸ਼ਹੀਦੀ ਪਾ ਚੁੱਕੇ ਸੀ। ਇਸ ਗੱਲ ਦਾ ਪਤਾ ਮਾਤਾ ਗੁਜਰੀ ਜੀ ਨੂੰ ਲੱਗਾ। ਇਤਿਹਾਸਕਾਰਾਂ ਦੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਬਾਰੇ ਵੱਖ-ਵੱਖ ਵਿਚਾਰ ਨੇ। ਕੁਝ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਜਦੋਂ ਹੀ ਮਾਤਾ ਗੁਜਰੀ ਜੀ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਪਤਾ ਲੱਗਾ, ਮਾਤਾ ਗੁਜਰੀ ਜੀ ਭਜਨ ਕਰਦੇ ਆਪਣੇ ਸਵਾਸ ਚੜਾ ਲਏ ਤੇ ਆਪਣੇ ਪ੍ਰਾਣ ਤਿਆਗ ਦਿੱਤੇ। ਕੁਝ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਵਜ਼ੀਰ ਖਾਂ ਵੱਲੋਂ ਕੁਝ ਸਿਪਾਹੀਆਂ ਨੂੰ ਮਾਤਾ ਗੁਜਰੀ ਜੀ ਕੋਲ ਭੇਜਿਆ ਗਿਆ ਤੇ ਮਾਤਾ ਗੁਜਰੀ ਜੀ ਨੂੰ ਉਹਨਾਂ ਸਿਪਾਹੀਆਂ ਵੱਲੋਂ ਠੰਡੇ ਬੁਰਜ ਤੋਂ ਨੀਚੇ ਸੁੱਟ ਦਿੱਤਾ ਗਿਆ, ਜਿਸ ਨਾਲ ਮਾਤਾ ਗੁਜਰੀ ਜੀ ਵੀ ਸ਼ਹਾਦਤ ਦਾ ਜਾਮ ਪੀ ਗਏ। हम जान दे के औरों की जानें बचा चले, सिक्खी की नींव हम सरों पर उठा चले, गुरियाई का है किस्सा जहां में बना चले, सिंघों की सल्तनत का है पौधा लगा चले, गद्दी से ताजो तख्त बस अब कौम पाएगी, दुनिया से जालिमों का निशान तक मिटाएगी। Safar e Shahadat ਦੇ ਅਗਲੇ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਵਾਂਗੇ ਕਿ ਸ਼ਹੀਦ ਕਰਨ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀਆਂ ਪਵਿੱਤਰ ਪਾਵਨ ਦੇਹਾਂ ਦਾ ਕੀ ਕੀਤਾ ਗਿਆ, ਕਿਸ ਤਰ੍ਹਾਂ ਦੀਵਾਨ ਟੋਡਰਮੱਲ ਨੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦਾ ਇਹਨਾਂ ਦੇਹਾਂ ਦਾ ਸੰਸਕਾਰ ਕੀਤਾ, ਦੀਵਾਨ ਟੋਡਰਮੱਲ ਤੇ ਭਾਈ ਮੋਤੀ ਰਾਮ ਮਹਿਰਾ ਜੀ ਨੂੰ ਵਜ਼ੀਰ ਖਾਂ ਵੱਲੋਂ ਕੀ ਸਜ਼ਾ ਦਿੱਤੀ ਗਈ।
ਇਤਿਹਾਸ ਦੀ ਸਾਂਝ ਪਾਉਂਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Safar e Shahadat.